हां जी सर ਅੱਜ ਪਿੰਡਾਂ ਦੇ ਵਿੱਚ ਵਿਚਰੇ ਕਿਹੜੀਆਂ ਮੁਸ਼ਕਲਾਂ ਲੋਕਾਂ ਨੇ ਦੱਸੀਆਂ ਕੀ ਧਿਆਨ ਦੇ ਵਿੱਚ ਆ ਦੇ ਕੀ ਪ੍ਰੋਸਸ ਹੋ ਰਿਹਾ ਹੈ ਤੁਹਾਡੇ ਉਹ ਸਭ ਤੋਂ ਪਹਿਲਾਂ ਤੇ ਮੈਂ ਜਿਹੜੀਆਂ ਸਾਡੀਆਂ ਨਵੀਆਂ ਪੰਚਾਇਤਾਂ ਬੜੀਆਂ ਉਹਨਾਂ ਨੂੰ ਵਧਾਈ ਦੇ ਲਈ ਉਹ ਪਹੁੰਚਿਆ ਉਹਨਾਂ ਪੰਚਾਇਤਾਂ ਨੂੰ ਸਨਮਾਨਤ ਕਰ ਰਿਹਾ ਤੇ ਉਹਨਾਂ ਨੂੰ ਇਹ ਕਹਿਣ ਪਹੁੰਚਿਆ ਕਿ ਹੁਣ ਸੈਕਟਰੀ ਸੇਬਾਨਾ ਨੇ ਬੀਡੀਪੀਓ ਸੇਬਾਨਾ ਨੇ ਜਿਹੜੇ ਮਤੇ ਪਾਉਣੇ ਆ ਪ੍ਰੋਪੋਜ਼ਲਾਂ ਜਾਣੀਆਂ ਤੁਹਾਡੇ ਨਗਰ ਦੀਆਂ ਤੇ ਉਹ ਵੱਧ ਤੋਂ ਵੱਧ ਕੰਮ ਜਿਹੜੇ ਉਹਨਾਂ ਪ੍ਰੋਪੋਜ਼ਲਾਂ ਦੇ ਵਿੱਚ ਜਿਹੜੇ ਉਹ ਤੁਸੀਂ ਪਾਓ ਹਰੇਕ ਪਿੰਡ ਤੇ ਮੇਕਿੰਗ ਸਾਥੀ ਵੀ ਜਿਹੜਾ ਉਹ ਨਿਯੁਕਤ ਕਰਤਾ ਕਿ ਜਿਹੜਾ ਆਪਣੇ ਧਿਆਨ ਦੇ ਵਿੱਚ ਔੜੀਆਂ ਪ੍ਰਪੋਸਲਾਂ ਵਾਂ ਉਹ ਪਾ ਕੇ ਤੇ ਪੇਜਰ ਤਾਂ ਜੋ ਸਰਕਾਰ ਜਿਹੜੀ ਆ ਉਹਦੇ ਤੇ ਜੋ-ਜੋ ਕੰਮ ਦੱਸਣਗੇ ਲੋਕ ਉਹ ਅਸੀਂ ਆਉਣ ਵਾਲੇ 2.5 ਸਾਲਾਂ ਦੇ ਵਿੱਚ ਜਿਹੜੇ ਉਹਨਾਂ ਨੂੰ ਕੰਮਾਂ ਨੂੰ ਸਿਰੇ ਚਾੜੀਏ ਤਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਦੀ ਦੁਬਾਰਾ ਲੋਕ ਸਰਕਾਰ ਬਣਾਉਣ ਤੇ ਅਜ ਨਗਰ ਨੇ ਜਿਹੜੀਆਂ ਕੋਈ ਆਪਣੀਆਂ ਮੁਸ਼ਕਲਾਂ ਦਸੀਆਂ ਨਹੀਂ ਉਹਦੇ ਵਿੱਚੋਂ ਇੱਕ ਛੱਪੜ ਦੀ ਆ ਤੇ ਇੱਕ ਸਾ ਸੀਵਰੇਜ ਦੀ ਆ ਤੇ ਇੱਕ ਬਾਹਰ ਲਈ ਫਿਰਨੀ ਬਣਾਉਂਦੀ ਆ ਫਿਰਨੀ ਦੀ ਮੈਂ ਪਹਿਲਾਂ ਵੀ 2 ਸਾਲ ਪਹਿਲਾਂ ਆਇਆ ਸੀ ਇਹਨਾਂ ਨੇ ਉਦੋਂ ਵੀ ਕਿਹਾ ਸੀ ਤੇ ਉਦੋਂ ਵੀ ਇਹਨਾਂ ਨੇ ਗੱਲ ਰੱਖੀ ਸੀ ਪਰ ਉਹ ਸਰਕਾਰ ਨੇ ਜਦੋਂ ਨਵੀਆਂ ਸ਼ੜਕਾਂ ਦੇ ਪੈਸੇ ਜਾਰੀ ਕੀਤੇ ਉਹ ਸ਼ੜਕ ਜਿਹੜੀ ਆ ਉਹ ਉਦੋਂ ਬਣਨੀ ਆ ਤੇ ਬਾਕੀ ਜਿਹੜਾ ਛਪੜਦਾ ਸੀ ਉਹ ਮੌਕੇ ਤੇ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਹਾਨੂੰ ਜਿਹੜੇ ਫਾਂਡ ਆ ਉਹ ਬੀਡੀਪੀ ਆਫਿਸ ਤੋਂ ਲੈ ਕੇ ਦਿੱਤੇ ਜਾਣਗੇ ਤੇ ਸੀਵਰੇਜ ਦੇ ਜਿਹੜੇ ਪੈਸੇ ਆ ਉਹ ਵੀ ਪਹਿਲਾਂ ਹੀ ਬੀਡੀਪੀ ਆਫਿਸ ਤੋਂ ਕੋਕ ਪੈਸੇ ਇਹਨਾਂ ਦੇ ਪਿੰਡ ਦੇ ਖਾਤੇ 'ਚ ਹੈਗੇ ਆ ਤੇ ਕੁਝ ਹੀ ਜਿਹੜੇ ਆ ਹੋਰ ਪਾ ਕੇ ਤੇ ਉਹਨੂੰ ਸੀਵਰੇਜ ਨੂੰ ਬਣਾਵਾ ਸਰ 25 ਸਾਲ ਦੇ ਵਿੱਚ ਜਿੰਨੀਆਂ ਵੀ ਸਰਕਾਰੀ ਨੌਕਰੀਆਂ ਜਿਹੜੀਆਂ ਸਰਕਾਰ ਵੱਲੋਂ ਦਿੱਤੀਆਂ ਗਈਆਂ ਆਪੋਜੀਸ਼ਨ ਕਹਿੰਦੀ ਕਿ ਉਹ ਅਸਹੀਰ ਸਾਮੀਆਂ ਕੱਢੀਆਂ ਸੀ ਤੇ ਹੁਣ ਸੱਤਾਧਿਰ ਕਹਿੰਦੀ ਵੀ ਨੌਕਰੀਆਂ ਅਸੀਂ ਦਿੱਤੀਆਂ ਕਿਵੇਂ ਵੇਖਦੇ ਹੋ ਜੀ ਵੇਖੋ ਅੱਜ ਜਿੰਨੀ ਘਾਟ ਹੈਗੀ ਆ ਡਿਪਾਰਟਮੈਂਟਸ ਦੇ ਵਿੱਚ ਜੀ ਅੱਜ ਜਿਹੜੇ ਵੀ ਤੁਸੀਂ ਖੇਤਰ ਦੇ ਜਿਹੜੇ ਵੀ ਡਿਪਾਰਟਮੈਂਟ ਨੂੰ ਹੱਥ ਲਾਉਂਦੇ ਹੋ ਉੱਥੇ ਤਰਾ ਤਰਾ ਹੋਈ ਪਈ ਆ ਕਿ ਇਹ ਪੁਲਿਸ ਜੀ ਆਨੇ ਆ ਤੇ ਓਨੀ ਨਫਰੀ ਨਹੀਂ ਹੈਗੀ ਜੇ ਬੀਲੀ ਬੋਰਡ ਵਾਲੇ ਬੰਨੇ ਜਾਂਦੇ ਆ ਤੇ ਓਨੇ ਕੋਈ ਜੇ ਆਈ ਲੈਂਡਮੈਨ ਉਹ ਨਹੀਂ ਹੈਗੇ ਤੇ ਉਹ ਜੇ ਇਹਨਾਂ ਨੇ ਕਰਨੇ ਸੀ ਤੇ ਉਦੋਂ ਦੇ ਕਰਦੇ ਸੋ ਬਾਕੀ ਸਰਦਾਰ ਭਗਵਾਨ ਸਿੰਘ ਮਾਨ ਨੇ ਵਾਰ-ਵਾਰ ਕੋਈ ਇਸ ਚੀਜ਼ ਤੇ ਆ ਕੇ মিডিਆ ਸਾਹਮਣੇ ਦੱਸ ਦਿਆ ਵੀ ਹੁਣ ਤੱਕ ਉਹਨਾਂ ਕਿੰਨੀਆਂ ਨੌਕਰੀਆਂ ਦੇਤੀਆਂ ਤੇ ਬਿਨਾਂ ਰਿਸ਼ਵਤ ਉਹ ਜਿਹੜੀਆਂ ਉਹ ਨੌਕਰੀਆਂ ਦਿੱਤੀਆਂ ਵਾ ਤੇ ਬਾਕੀ ਲੋਕ ਪੜੀ ਪਾਉਂਦੀ ਜਾਣ ਨੂੰ ਆ ਇਹਨਾਂ ਦੇ ਕਹਿਣ ਦੇ ਨਾਲ ਕੋਹ ਨਹੀਂ ਹੋਣਾ ਜਿਹੜਾ ਲੀਡਰਾਂ ਦਾ ਦੌਰ ਹੁੰਦਾ ਸੀ ਉਹ ਚਲਿਆ ਗਿਆ ਵਾ ਹੁਣ ਆਮ ਲੋਕਾਂ ਦਾ ਦੌਰ ਆ ਲੋਕ ਸੂਝਵਾਨ ਆ ਸਮਝਦਾਰ ਆ ਹਰੇਕ ਕੋਲੇ ਆਪਣਾ ਮੋਬਾਈਲ ਆ ਤੇ ਜਿੱਥੇ ਨੈਟ ਚੱਲਦਾ ਵਾ ਤੇ ਹਰੇਕ ਕੋਈ ਜੋ ਮਰਜ਼ੀ ਕੱਢ ਕੇ ਵੇਖ ਲੇਦਾ ਸੋ ਜੋ ਪਹਿਲਾਂ ਕਿੰਨੇ ਕੀ ਕਹਤਾ ਕੀ ਕਹਤਾ ਉਹਨੂੰ ਗੱਲਾਂ ਲੋਕਾਂ ਤੇ ਪ੍ਰਭਾਵ ਨਹੀਂ ਕਰਦੀਆਂ ਸਰ ਸਿਹਤ ਅਤੇ ਸਿੱਖਿਆ ਨੂੰ ਲੈ ਕੇ ਸਰਕਾਰ ਦਾ ਬੜਾ ਵੱਡਾ ਜਿਹੜਾ ਇੱਧਰ ਧਿਆਨ ਤਾਂ ਜਾ ਰਿਹਾ ਲੇਕਿਨ ਫਰੈਸ਼ ਭਰਤੀ ਜਿਹੜੀ ਆ ਉਹ ਪੜ੍ਹੇ ਲਿਖੇ ਲੋਕ ਡੀਕ ਰਹਿਣੇ ਕਿਵੇਂ ਵੇਖਦੇ ਹੋ ਜੀ ਫਰੈਸ਼ ਭਰਤੀ ਜਿਹੜਾ ਅ ਅਧਿਆਪਕਾਂ ਦੀ ਕਿਵੇਂ ਵੇਖਦੇ ਹੋ ਕਿੰਨੇ ਅਧਿਆਪਕਾਂ ਦੀ ਘਾਟ ਜਿਹੜੀ ਆ ਉਹ ਪੂਰੀ ਨਹੀਂ ਹੋ ਰਹੀ ਦੇਖੋ ਹੁਣ ਤੱਕ ਆਪਾਂ ਟੋਟਲ ਆ 40000 ਦੇ ਲਗਭਗ ਜਿਹੜੀਆਂ ਨੌਕਰੀਆਂ ਸਰਕਾਰ ਦੇ ਚੁੱਕੀ ਆ ਤੇ ਆ ਕੁਝ ਹੁਣ ਮਾਨ ਸਾਹਿਬ ਨੇ ਹੋਰ ਨੌਕਰੀਆਂ ਜਿਹੜੇ ਨਿਯੁਕਤੀ ਪੱਤਰ ਜੇਈ ਸਾਹਿਬਾਂ ਨਾਲ ਜਿਹੜੇ ਆ ਉਹ ਵੰਡੇ ਆ ਤੇ ਗੱਲ ਕਰੀਏ ਆਪਾਂ ਸਕੂਲਾਂ ਦੀ ਤੇ ਅਜੇ ਆਪਾਂ ਆਪਾਂ ਨੂੰ ਬਣਿਆ ਨੂੰ ਥੋੜਾ ਚੇਰੀ ਹੋਇਆ ਆਊਗਾ ਸ਼ਾਇਦ ਤੁਸੀਂ ਕਵਰੇਜ ਕੀਤੀ ਹੋਵੇ ਕਿ ਆਪਾਂ ਆਪਣੇ ਜ਼ਿਲ੍ਹਾ ਤਰਨਤਾਰਨ ਨੂੰ 728 ਟੀਚਰ ਦਿੱਤੇ ਸੀ 728 ਤੇ ਜਿਹਦੇ ਵਿੱਚੋਂ 650 ਨੇ ਲਗਭਗ ਜਿਹੜਾ ਜੁਆਇਨ ਕਰ ਲਿਆ ਸੀ ਤੇ ਉਹ ਆਪਾਂ ਟੀਚਰ ਭੇਜੇ ਸੀ ਸੋ ਅਸੀਂ ਸਿੱਖਿਆ ਤੇ ਸਿਹਤ ਤੇ ਜਿਹੜਾ ਵਾ ਉਹ ਪੂਰਾ ਕੰਮ ਕਰ ਰਹੇ ਆਂ ਮੱਲਾ ਕਲੀਨਿਕਾ ਤੇ ਆਪਾਂ ਆਪਾਂ ਮੋਹਨਪੁਰ ਪਿੰਡੋਂ ਜਿੱਥੋਂ ਆਏ ਆ ਉਸ ਪਿੰਡ ਦੇ ਵਿੱਚ ਮੱਲਾ ਕਲੀਨਿਕ ਬਣਿਆ ਜਿਹੜਾ ਲੋਕਾਂ ਨੂੰ ਉੱਥੋਂ ਦਵਾਈਆਂ ਤੇ ਫ੍ਰੀ ਟੈਸਟ ਜਿਹੜੇ ਆ ਉਹ ਹੁੰਦੇ ਆ ਤੇ ਇਵੇਂ ਹੀ ਆਪਾਂ ਹੁਣ ਨੈਕਸਟ ਸਟੈਪ ਦੇ ਵਿੱਚ ਆਪਾਂ ਨੂੰ ਸ਼ਾਇਦ 15 16 ਮੱਲਾ ਕਲੀਨਿਕ ਜਿਹੜੇ ਆ ਹੋਰ ਮਿਲਣਗੇ ਉਹ ਵੀ ਆਪਾਂ ਜਿਹੜੇ ਜਿਹੜੇ ਨਗਰ ਇਦਾਂ ਰੋਡ ਤੇ ਪੈਂਦੇ ਆ ਜਾਂ ਜਿੱਥੇ ਵੱਧ ਪਬਲਿਕ ਆ ਕੇ ਜਿਹੜੀ ਸਹੂਲਤ ਲੈ ਸਕਦੀ ਜਿਵੇਂ ਆਪਾਂ ਪਹਿਲਾਂ ਇੱਕ ਚੋਲਾ ਸਾਹਿਬ ਬਣਾਇਆ ਸੀ ਇੱਕ ਆਪਾਂ ਡੇਰਾ ਸਾਹਿਬ ਬਣਾਇਆ ਇੱਕ ਮੋਹਨਪੁਰੇ ਬਣਾਇਆ ਇਵੇਂ ਆਪਾਂ ਇੱਕ ਲਾਲਪੁਰ ਪਿੰਡ ਬਣਿਆ ਉਸ ਤੋਂ ਬਾਅਦ ਦੇ ਵਿੱਚ ਡਾਲੇ ਕੀ ਪਿੰਡ ਬਣਿਆ ਐਵੇਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਸਬਾਜਪੁਰ ਵੇਖੋ ਕਿੰਨਾ ਵੱਡਾ ਨਗਰ ਆ ਉੱਥੇ ਬਣਿਆ ਵਾ ਫਤਿਹਆਬਾਦ ਦੇ ਵਿੱਚ ਆਪਾਂ ਬਣਾਇਆ ਗੋਦਵਾਲ ਸਾਹਿਬ ਦੇ ਵਿੱਚ ਬਣਾਇਆ ਜਿੱਥੇ ਹਜ਼ਾਰਾਂ ਦੀ ਆਬਾਦੀ ਆ ਤੇ ਬਾਕੀ ਵੀ ਜਿਹੜੇ ਪਿੰਡ ਆ ਸਾਡੇ ਉੱਥੇ ਵੀ ਆਪਾਂ ਜਿੱਥੇ ਜਾਦੀ ਲੋਕ ਪਹੁੰਚ ਸਕਣ ਉੱਥੇ ਬਣਾਵਾਂਗੇ ਅਮਨ ਸਾਬ ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ ਜਿਹੜੇ ਹਾਲੇ ਵੀ ਸਰਕਾਰੀ ਨੌਕਰੀ ਨੂੰ ਲੈ ਕੇ ਲੈਣਾ ਦੇ ਵਿੱਚ ਲੱਗੇ ਹੋਏ ਨੇ ਤੇ ਕੋਠੀਆਂ ਦਾ ਘਰਾਓ ਕਰ ਰਹੇ ਨੇ ਚਾਹੇ ਉਹ ਅਧਿਆਪਕ ਹੋਣ ਚਾਹੇ ਕੋਈ ਵੀ ਕੀ Tudo bom, ਕਿ ਜਿਤਨਾ ਬਾਕੀ ਭਰਤੀ ਕਰ ਲੈਣੇ ਉਹਨਾਂ ਦੀ ਵਾਰੀ ਆਵੇਗੀ ਕੀ ਹਸਤੇ ਦੇਖੋ ਸਾਰੇ ਸਮਝਦਾਰ ਉਹਨਾਂ ਨੂੰ ਪਤਾ ਕਿ ਪੰਜਾਬ ਸਰਕਾਰ ਲੱਗੀ ਆ 2.5 ਸਾਲ ਦਾ ਜੇ ਸਾਰਾ ਸਮਾਂ ਕਾਰਜਕਾਲ ਹੋਇਆ ਤੇ ਪਹਿਲੀ ਵਾਰ ਦਾ ਕਾਰਜਕਾਲ ਕਿਤੇ ਹੁੰਦਾ ਨਾ ਕਿ ਸਰਕਾਰਾਂ ਬੰਦੀਆਂ ਆਈਆਂ ਤੇ ਕਈ ਵਾਰੀ ਹਾਰ ਗਈਆਂ ਕਈ ਵਾਰੀ ਜਿੱਤ ਗਈਆਂ ਤੇ ਇਹ ਪਹਿਲੀ ਵਾਰ ਦੀ ਇੱਕ ਸਰਕਾਰ ਆ ਤੇ ਜਿਨੇ ਆਪਣਾ ਦਿਲੋਂ ਕੰਮ ਕਰਨ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ ਆ ਤੇ ਇਹ ਵੀ ਜਿਹੜੇ ਬੱਚੇ ਆ ਇਹ ਸਾਰੇ ਆਪਣੇ ਹੀ ਆ ਆਪਣੇ ਪੰਜਾਬ ਦੇ ਆ ਹਰ ਬੰਦੇ ਨੂੰ ਆਸ ਹੁੰਦੀ ਜਦੋਂ ਇੱਕ ਮਾਂ ਪਿਓ ਆਪਣੇ ਬੱਚੇ ਨੂੰ ਪੜਾਉਂਦਾ ਵਾ ਤੇ ਬੜੀਆਂ ਆਸਾਂ ਨਾਲ ਉਹਦੇ ਮੂਹ ਹਲ ਵੇਂਦਾ ਜਿਵੇਂ ਜਿਵੇਂ ਵੱਡਾ ਹੁੰਦਾ ਵਾ ਵੀ ਇਤੇ ਇਨਾ ਆਪਾਂ ਖਰਚਾ ਲਾਤਾ ਵਾ ਤੇ ਗਾੜੀ ਸਾਡਾ ਪੁੱਤ ਜਿਹੜਾ ਜਾਂ ਧੀਆ ਉਹ ਤਰੱਕੀ ਕਰੇ ਤੇ ਹਰ ਆਸਮਾਨ ਪਰਿਵਾਰ ਨੂੰ ਇਹੋ ਕਹਿੰਨੇ ਕਿ ਸਾਡੇ ਕੋਲ ਜੋ ਵੀ ਸੰਭਵ ਸਾਡੀ ਸਰਕਾਰ ਕੋ ਹੋ ਪਾਇਆ ਇਹਨਾਂ ਬੱਚਿਆਂ ਨੂੰ ਨੌਕਰੀਆਂ ਦੇਣ ਲਈ ਵੈਕੈਂਸੀਆਂ ਦੇ ਹਿਸਾਬ ਨਾਲ ਉਹ ਅਸੀਂ ਜਿਹੜਾ ਜ਼ਰੂਰ ਕਰਾਂਗੇ 92 ਤੋਂ 94 ਦੀ ਗਿਣਤੀ ਵਧੀ ਐ ਐਮਐਲਐਆਂ ਦੇ ਵਿੱਚ ਕੀ ਕਹਿਣਾ ਚਾਹੋਗੇ ਕਿਵੇਂ ਵੇਖਦੇ ਹੋ ਮੈਂ ਵਧਾਈ ਦੇਣਾ ਚਾਹੁੰਨਾ ਪੰਜਾਬ ਦੇ ਉਹਨਾਂ ਹਲਕਿਆਂ ਦੇ ਲੋਕਾਂ ਨੂੰ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਸਾਨੂੰ ਦੁਬਾਰਾ ਸਪੋਰਟ ਕੀਤੀ ਹੈ ਕਿਉਂਕਿ ਸਾਡੇ ਵਿਰੋਧੀ ਪਿੰਡਾਂ ਦੇ ਵਿੱਚ ਇਹ ਗੱਲਾਂ ਚਲਾਉਂਦੇ ਨੇ ਜਦੋਂ ਅਜੇ ਅਸੀਂ ਬਣੇ ਨਹੀਂ ਹਾਂ ਵੀ ਹਾਂ ਇਹ ਚੋ ਨਿਸ਼ਾਨ ਝਾੜੂ ਵਾਲਿਆਂ ਕਿੱਥੇ ਬਾਨਾ ਝਾੜੂ ਕੋਈ ਇਹ ਨਿਸ਼ਾਨ ਆ ਤੇ ਵੇਖੋ ਲੋਕਾਂ ਨੇ ਵੋਟ ਪਾ ਕੇ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹ ਸਰਕਾਰ ਬਣਾਈ ਫਿਰ ਕਹਿੰਦੇ ਜੀ ਇਹਨਾਂ ਕੋਲੋਂ ਜਿਹੜੀ ਆ ਉਹ ਜੀ ਚੱਲਣੀ ਨਹੀਂ ਹੈਗੀ ਤੇ ਉਹ ਚੱਲੀ ਵੀ ਉਹ ਤੋਂ ਪਹਿਲਾਂ ਕਹਿੰਦੇ ਸੀ ਸੱਚ ਇਹਨਾਂ ਦੇ ਵਿਧਾਇਕ ਘੱਟ ਹੋਣੇ ਆ ਤੇ ਦੂਜੀਆਂ ਪਾਰਟੀਆਂ ਖਰੀਦ-ਖਰੂਦ ਲੈਣੇ ਆ ਤੇ ਇਹ ਸਰਕਾਰ ਡਿੱਗ ਪੈਣੀ ਆ ਤੇ 92 ਵਿਧਾਇਕ ਜਿਹੜੇ ਆ ਲੋਕਾਂ ਨੇ ਦਿੱਤੇ ਜਿੱਚੋ ਇੱਕ ਸਾਡੇ ਮੁੱਖ ਮੰਤਰੀ ਪੰਜਾਬ ਨੇ ਤੇ ਹੁਣ ਚਲਾ ਵੀ ਲਈ ਆ ਹੁਣ ਕਹਿੰਦੇ ਜਿਮਣੀ ਚੋਂ ਚ ਇਹਨਾਂ ਦਾ ਬੜਾ ਬੁਰਾ ਹਾਲ ਹੋਣਾ ਐਵੇਂ ਹੋ ਜਾਣਾ ਉਵੇਂ ਹੋ ਜਾਣਾ ਤੇ ਉਹ ਵੀ ਆਪਾਂ ਜਿਹੜੀ ਜਿੱਤ ਲਈ ਆ ਹੁਣ ਇਹਨਾਂ ਕਹਿਣ ਲੱਗਾ ਆਪਣਾ ਅਗਲੀ ਵਾਰੀ ਨਹੀਂ ਬਾਨੀ ਤੇ ਕੋਈ ਗੱਲ ਨਹੀਂ ਉਹ ਵੀ ਇਹ ਲੋਕਾਂ ਦੇ ਹੱਥ ਚਾ ਸੰਗਤਾਂ ਦੇ ਉਹਨਾਂ ਨੇ ਉਹ ਵੀ ਬਣਾ ਦੇਣੀ ਤੇ ਇਹਨਾਂ ਦੇ ਜਵਾਬ ਇਹਨਾਂ ਨੂੰ ਆਪ ਹੀ ਮਿਲ ਜਾਣਗੇ ਲੋਕਾਂ ਦਾ ਬਹੁਤ ਵੱਡਾ ਸਵਾਲ ਇੱਕ ਹੈ ਤੁਸੀਂ ਪੰਜਾਬ ਦੇ ਹੁਣ ਯੂਨਿਟ ਦੇ ਪ੍ਰਧਾਨ ਹੋ ਜੋ ਤਾਂ ਪੰਜਾਬ ਦੇ ਬਾਹਰੀ ਸੂਬਿਆਂ ਤੋਂ ਪੰਜਾਬ ਦੇ ਵਿੱਚ ਨੌਕਰੀਆਂ ਕਰਨ ਵਾਲਿਆਂ ਮਾਨ ਸਾਹਿਬ ਨੇ ਜਦੋਂ ਐਮਪੀ ਸੀ ਕਿਹਾ ਸੀ ਕਿ ਕੰਮ ਘਟੇਗਾ ਕਿਵੇਂ ਵੇਖਦੇ ਹੋ ਤੁਸੀਂ ਵੀ ਗਰਾਊਂਡ ਜ਼ੀਰੋ ਦੇ ਵਿੱਚ ਤੇ ਕਿੰਨਾ ਕੁ ਘਟਿਆ ਹੈ ਕੰਮ ਪੰਜਾਬੀਆਂ ਨੇ ਕਿੰਨੀਆਂ ਕੁ ਮੱਲਾਂ ਮ ਉਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਚ ਆ ਦੇਖੋ ਇਹਦੇ ਵਿੱਚ ਨਾ ਐਕਟ ਆ ਜੀ ਕਿਹੜੇ ਬੰਦੇ ਨੇ ਅਪਲਾਈ ਕਰਨਾ ਵਾ ਉਹ ਆ ਉਹਨੇ ਪੰਜਾਬੀ ਦੇ ਵਿੱਚ ਕੀਤਾ ਹੋਣਾ ਚਾਹੀਦਾ ਆ ਇਥੋਂ ਪਲੱਸ 2 ਜਾਂ 10ਵੀਂ ਜਾਂ ਉਹ ਇਥੋਂ ਦਾ ਪੜਿਆ ਹੋਣਾ ਚਾਹੀਦਾ ਇਹ ਤਕਰੀਬਨ ਉਹੀ ਲੋਕ ਆਉਂਦੇ ਆ ਜਿਹੜੇ ਇਥੋਂ ਤੇ ਸਾਡੇ ਪੰਜਾਬ ਦੇ ਪੜੇ ਆ ਬੇਸ਼ੱਕ ਉਹ ਰਹਿਣ ਵਾਲੇ ਕਿਤੇ ਹੋਰ ਦੇ ਆ ਪਰ ਐਕਟ ਜਿਹੜਾ ਵਾ ਜਿੱਦਾਂ ਇਹਨਾਂ ਨੇ ਪੁਰਾਣਿਆਂ ਨੇ ਬਣਾਇਆ ਸੀ ਤੇ ਬਣਾਇਆ ਨਹੀਂ ਸੋ ਇਸ ਕਰਕੇ ਫਿਰ ਵੀ ਵੱਧ ਤੋਂ ਵੱਧ ਨੌਕਰੀਆਂ ਜਿਹੜੀਆਂ ਆਪਣੇ ਪੰਜਾਬ ਵਾਲਿਆਂ ਨੂੰ ਜਿਹੜੀਆਂ ਵਾ ਉਹ ਮਿਲਦੀਆਂ ਵਾ ਬਾਕੀ ਆਨ ਮੈਰਿਟ ਹੁੰਦੀਆਂ ਵਾ ਤੇ ਜਿਹੜਾ ਮੈਰਿਟ ਦੇ ਵਿੱਚ ਆ ਜਾਂਦਾ ਵਾ ਉਹਨੂੰ ਜਿਹੜਾ ਤਕਰੀਬਨ ਮਿਲਦੀਆਂ ਤੇ ਬਾਕੀ ਇਹ ਵੀ ਗੱਲ ਆ ਕਿ ਸਾਡੇ ਵੀ ਹਰਿਆਣੇ ਦੀ ਜੇ ਗੱਲ ਕਰੋ ਤੇ ਆਪਣੇ ਵੀ ਉਥੇ ਵਿੱਚ ਬਹੁਤ ਸਾਰੇ ਹੈਗੇ ਆ ਜੇ ਦਿੱਲੀ ਦੀ ਗੱਲ ਕਰੋ ਤੇ ਆਪਣੇ ਬਹੁਤ ਸਾਰੇ ਪੰਜਾਬ ਦੇ ਲੋਕ ਉਥੇ ਗਵਰਨਮੈਂਟ ਜੋਬ ਤੇ ਹੈਗੇ ਆ ਜੇ ਗੱਲ ਕਰੀਏ ਆਪਾਂ ਆ ਯੂਪੀ ਦੀ ਗੱਲ ਕਰੀਏ ਤਾਂ ਉੱਚ ਵੀ ਆਪਣੇ بڑے ਪੰਜਾਬੀ ਜਿਹੜੇ ਆ ਉਥੇ ਜਾ ਕੇ ਭਰਤੀ ਹੋਏ ਆ ਚੰਡੀਗੜ੍ਹ ਪੁਲਿਸ ਦੇ ਵਿੱਚ ਵੀ ਆਪਣੇ ਜਿਹੜੇ ਆ ਪੰਜਾਬੀ ਆ ਵੱਡੀ ਗਿਣਤੀ ਦੇ ਵਿੱਚ ਆਪਣਾ ਉਹਦੇ ਵਿੱਚ ਹਿੱਸਾ ਵਾ ਤੇ ਅਲੱਗ-ਅਲੱਗ ਸਟੇਟਾਂ 'ਚ ਆਪਾਂ ਵੀ ਗਏ ਆ ਗੁਜਰਾਤ ਦੀ ਗੱਲ ਕਰੀਏ ਹੋ ਸਕਦਾ ਆਪਣੇ ਪਿੰਡ ਜੀ ਦੀ ਕੀਤੇ ਝਾਤੀ ਮਾਰੋ ਤੇ ਦੋ ਚਾਰ ਬੰਦੇ ਆਪਣੇ ਆਪੇ ਵੀ ਗੁਜ ਉਹ ਮਤਲਬ ਇਹ ਐਸ ਪਰ ਐਕਟ ਜੋ ਵੀ ਆ ਉਸ ਹਿਸਾਬ ਨਾਲ ਜਿਹੜੀ ਆ ਇਹ ਚੀਜ਼ਾਂ ਹੁੰਦੀਆਂ ਨੇ ਲਾਲਪੁਰਾ ਸਾਹਿਬ ਜਰੂਰ ਦੱਸਿਓ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਨੇ ਉਹਨਾਂ ਦਾ ਇੱਕ ਇਲਜ਼ਾਮ ਹੀ ਹੈ ਕਿ ਸਾਡੇ ਵਾਲੇ ਬੜਕ ਨਹੀਂ ਮਾਰਦੇ ਸਾਡੇ ਦੇ ਉਸ ਟਾਈਮ ਤੇ ਪਰਚਾ ਹੋਇਆ ਹੀ ਅਹੀਂ ਵੀ ਕਰਾਉਣਾ ਕਿੰਨਾ ਕੁ ਯਕੀਨ ਰੱਖਦੇ ਹੋ ਬਦਲਾਖੋਰੀ ਦੀ ਰਾਜਨੀਤੀ ਦੇ ਵਿੱਚ ਕਿੰਨਾ ਕੁ ਯਕੀਨ ਰੱਖਦੇ ਹੋ ਪਰਚੇ ਦੀ ਰਾਜਨੀਤੀ ਦੇ ਵਿੱਚ ਕਹਿੰਦੇ ਹੁਣ ਤੱਕ ਕੋਈ ਦੇਖੋ ਜਿਹੜੇ ਪਰਚੇ ਕਰਾਉਂਦੇ ਸੀ ਉਹ ਗਏ ਕਿੱਥੇ ਆ ਠੀਕ ਹੈ ਇਸ ਕਰਕੇ ਇਹਨਾਂ ਚੀਜ਼ਾਂ ਹੀ ਨਹੀਂ ਪੈਣਾ ਜਿਹਦਾ ਸਾਡਾ ਧਿਆਨ ਜਿਹੜਾ ਠਾਣਿਆਂ ਤੋਂ हट ਕੇ ਥੋੜਾ ਵਿਕਾਸ ਵਾਲੇ ਬੰਨੇ ਆ ਅਗਲੇ 2.5 ਸਾਲ ਸਗੋਂ ਅਸੀਂ ਹੋਰ ਵਿਕਾਸ ਵਾਲੇ ਬੰਨੇ ਜਾਣਾ ਠਾਣੇ ਦਾ ਮਸਲਾ ਕਿਹ ਇੱਕ ਦਾ ਹੋਊਗਾ ਦੋਹਾਂ ਦਾ ਹੋਊਗਾ ਤਿੰਨਾਂ ਦਾ ਹੋਊਗਾ ਜਦੋਂ ਇੱਕ ਗਲੀ ਬੰਦੀ ਹੋਵੀਆਂ ਪੰਜੀਆਂ ਘਰਾਂ ਦੀ ਬੰਦੀ ਆ ਤੇ ਜਦੋਂ ਕੋਈ ਸੜਕ ਬੰਦੀ ਆ ਉਹ ਯਾਰਾਂ ਲੋਕਾਂ ਨੂੰ ਸਹੂਲਤ ਦਿੰਦੀ ਆ ਸੋ ਸਾਡਾ ਉਧਰਲੇ ਬੰਨੇ ਧਿਆਨ ਆ ਠਾਣੇ ਦੇ ਨਾਲ ਪਹਿਲਾਂ ਕੰਮ ਮੁੱਕੇ ਜਾਂਦਾ ਹੁਣ ਮੁੱਕਨੇ ਕਦੇ ਵੇਖਿਆ ਵੀ ਠਾਣੇ ਬੰਦ ਹੋ ਗਏ ਹੁਣ ਵੀ ਹੁਣ ਕੋਈ ਕੰਮ ਨਹੀਂ ਹੈਗਾ ਇਹ ਚੱਲੀ ਜਾਣਾ ਅਸੀਂ ਮਨੋਖਿਆਂ ਕਿਸੇ ਦੀ ਸਵਾ ਇਹ ਵੀ ਚੱਲੀ ਜਾਣਾ ਨਾਲ ਨਾਲ ਪਰ ਉਥੇ ਵੀ ਚਲੋ ਜਿਹੜਾ ਇਨਸਾਫ ਜੀ ਦਾ ਬੰਦਾ ਵਾ ਉਹਨੂੰ ਮਿਲੇ ਬਾਕੀ ਮੇਰੀ ਤੇ ਵੈਸੇ ਵੀ ਸੋਚ ਠਾਣੇ ਠੋਣੇ ਵਾਲ ਬਨੇ ਹੈ ਨਹੀਂ ਮੈਂ ਤੇ ਤਕਰੀਬਨ ਅ ਡਵੈਲਪਮੈਂਟ ਵਾਲੇ ਧਿਆਨ ਆ ਤੇ ਅਗਲੇ 2.5 ਸਾਲ ਤੇ ਮੈਂ ਲੋਕਾਂ ਦੇ ਵਿੱਚ ਇਹੋ ਲੈ ਕੇ ਜਾਣਾ ਮੈਂ ਕਿਸੇ ਨੂੰ ਇਹ ਕਹਿ ਕੇ ਵੋਟਾਂ ਥੋੜਾ ਮੰਗ ਲਉਂ ਵੀ ਆ ਫਲਾਨੇ ਤੇ ਪਰਚਾ ਕਰਾਤਾ ਜਾਂ ਫਲਾਨੇ ਨੂੰ ਛਡਾਤਾ ਜੀ ਉਥੇ ਲੋਕ ਪੁੱਛਦੇ ਪਿੰਡ ਦਾ ਕੀ ਕੀਤਾ ਜੇ ਪਿੰਡ ਦਾ ਕੀ ਸਵਾਰਿਆ ਕਦੇ ਕਿਸੇ ਨੇ ਪੁੱਛਿਆ ਵੀ ਤੁਸੀਂ ਠਾਣੇ 'ਚ ਵੱਧ ਕੰਮ ਕੀਤੇ ਤੇ ਲਿਓ ਵੋਟਾਂ ਤੁਹਾਨੂੰ ਪਾ ਦਈਏ ਜੇ ਪੁੱਛਿਆ ਤੇ ਲਿਓ ਗੱਲ ਕਰੋ ਅੱਜ ਤੱਕ ਇਹ ਗੱਲ ਚੱਲੀ ਕਿ ਮੈਨੀਫੈਸਟੋ ਜਾਇਆ ਵੀ ਜਿਹੜਾ ਸਭ ਤੋਂ ਵੱਧ ਪਰਚੇ ਕਰਾ ਦੂਗਾ ਜਾਂ ਸਭ ਤੋਂ ਵੱਧ ਬੰਦੇ ਛਡਾ ਦੂਗਾ ਉਹਦੇ ਉਹਨੂੰ ਵੋਟਾਂ ਪਾ ਦਾਂਗੇ ਆਪਾਂ ਇਹ ਨਹੀਂ ਗੱਲ ਹੈ ਕਿ ਲੋਕ ਜਦ ਤੇ ਇਹੀ ਚੀਜ਼ਾਂ ਜਿਹੜੀਆਂ ਪਹਿਲਾਂ अहम ਬਾਕੀ ਥਾਣੇ ਪਠਾਣੇ ਵੇਖੋ ਜ਼ਿੰਦਗੀ ਦਾ ਪਹਿਲਾ ਗਿਆ ਹਿੱਸਾ ਜਿੱਥੇ ਲੱਗੂ ਕਿਸੇ ਨਾਲ ਧੱਕਾ ਹੋਣ ਡਿਆ ਵਾ ਤੇ ਅਸੀਂ ਪਬਲਿਕ ਦੇ ਨਮਾਇंदे ਹੁੰਦੇ ਨਾਤੇ ਜਿਹੜਾ ਵਾ ਉਹ ਪ੍ਰਸ਼ਾਸਨ ਨੂੰ ਕਹਿ ਸਕਦੇ ਆ ਪੰਜਾਬ ਦੇ ਯੂਥ ਨੂੰ ਅਤੇ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੂੰ ਮੈਸੇਜ ਕੀ ਰਹਿਣ ਵਾਲਾ ਹੈ ਅ ਬਸ ਮੈਂ ਤਾਂ ਇਹੀ ਮੈਸੇਜ ਦੇਣਾ ਕਿ ਠੀਕ ਹੈ 2.5 ਸਾਲ ਤੁਸੀਂ ਸਾਡਾ ਜਿਹੜਾ ਵਾ ਸਾਥ ਦਿੱਤਾ ਵਾ ਤੇ ਅਗਲੇ 2.5 ਸਾਲ ਅਸੀਂ ਹੋਰ ਜ਼ੋਰ ਨਾਲ ਕੰਮ ਕਰਾਂਗੇ ਤੇ ਬਾਕੀ ਫੈਸਲਾ ਜਿਹੜਾ ਹੋ ਸਕਤ ਨੇ ਕਰਨਾ ਬਹੁਤ ਬਹੁਤ ਧੰਨਵਾਦ ਸਸ਼ਕਾਰ ਜੀ